ਨਵ ਵਿਆਹੇ ਜੋੜੇ ਨਾਲ ਵਾਪਰਿਆ ਭਾਣਾ। ਸੜਕ ਹਾਦਸੇ ਨੇ ਲਈ ਨਵ ਵਿਆਹੇ ਜੋੜੇ ਦੀ ਜਾਨ। ਚਾਰ ਮਹੀਨੇ ਪਹਿਲਾਂ ਹੀ ਹੋਇਆ ਸੀ ਵਿਆਹ। ਬੀਐਸਐਫ ਛਾਉਣੀ ਨੇੜੇ ਵਾਪਰੇ ਸੜਕ ਹਾਦਸੇ ਦੇ ਵਿੱਚ ਨਵ ਵਿਆਹੇ ਜੋੜੇ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਮ੍ਰਿਤਕ ਅਰਸ਼ਦੀਪ ਸਿੰਘ ਦੇ ਪਿਤਾ ਹਰਦੇਵ ਸਿੰਘ ਦਾ ਕਹਿਣਾ ਹੈ ਕਿ ਅਰਸ਼ਦੀਪ ਸਿੰਘ ਅਤੇ ਕਾਜਲ ਦੇ ਵਿਆਹ ਨੂੰ ਮਹਿਜ਼ ਚਾਰ ਮਹੀਨੇ ਹੀ ਹੋਏ ਸਨ। ਦੋਵੇਂ ਜਣੇ ਭਿੱਖੀਵਿੰਡ ਵਿਖੇ ਦਵਾਈ ਲੈਣ ਦੇ ਲਈ ਆਏ ਹੋਏ ਸਨ। ਜਦੋਂ ਦਵਾਈ ਲੈ ਕੇ ਵਾਪਸ ਜਾ ਰਹੇ ਸੀ ਤਾਂ ਸਿੰਘਪੁਰਾ ਦੀ ਬੀਐਸਐਫ ਦੀ ਛਾਉਣੀ ਲਾਗੇ ਕਾਰ ਨੇ ਮੋਟਰਸਾਈਕਲ ਨੂੰ ਭਿਆਨਕ ਟੱਕਰ ਮਾਰ ਦਿੱਤੀ। ਹਾਦਸੇ ਦੇ ਵਿੱਚ ਅਰਸ਼ਦੀਪ ਤੇ ਕਾਜਲ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਹਾਦਸੇ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਸਵਾਰ ਵਿਅਕਤੀ ਜਸਪਾਲ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੇਹੱਦ ਬੁਰਾ ਹਾਲ ਹੈ। ਦੱਸ ਦਈਏ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਵਿਅਕਤੀ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਪੁੱਜੇ ਚੌਕੀ ਸੁਰ ਸਿੰਘ ਦੀ ਪੁਲਿਸ ਦੇ ਏਐਸਆਈ ਗੁਰਮੀਤ ਸਿੰਘ ਨੇ ਦੱਸਿਆ ਹੈ ਕਿ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਤੁਹਾਡਾ ਕੀ ਨਾਂ ਹੈ?
ਦਵਿੰਦਰ ਸਿੰਘ।
ਪਿੰਡ ਕਿਹੜਾ ਹੈ?
ਪੱਧਰੀ ਕਲਾਂ।
ਤੇ ਆ ਜਿਹੜੇ ਅਹ, ਮੀਆਂ ਬੀਬੀ ਦੀ ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਲੱਗਦੇ ਸੀ ਤੁਹਾਡੇ?
ਮੇਰੀ ਭਤੀਜੀ ਸੀ।
ਅੱਛਾ, ਤੇ ਕੀ ਗੱਲ ਹੋਈ ਹੈ?
ਐਕਸੀਡੈਂਟ ਹੋ ਗਿਆ ਨਾ।
ਕਿੱਥੇ, ਕਿਹੜੀ ਜਗ੍ਹਾ?
ਸੌਣੀ ਲੱਗ ਗਿਆ।
ਅੱਛਾ, ਕਿੱਦਾਂ ਕੋਈ ਪਤਾ ਲੱਗਾ ਕਿੱਦਾਂ ਹੋਇਆ?
ਨਹੀਂ, ਅਸੀਂ ਤੇ ਆਏ ਹੋਣੇ ਆ ਤੇ ਸਾਡੇ ਆਉਂਦੇ ਤੇ ਗੱਡੀ ਲਵਾਇਆ।
ਅੱਛਾ ਜੀ। ਤੇ ਪੁਲਿਸ ਆਈ ਹੈ ਮੌਕੇ ਤੇ?
ਪੁਲਿਸ ਆਈ ਮੌਕੇ ਤੇ।
ਤੇ ਪਤਾ ਨਹੀਂ ਲੱਗਾ ਵੀ ਕਿਹੜਾ ਵਾਹਨ ਸੀਗਾ ਜਿਹਦੇ ਨਾਲ ਐਕਸੀਡੈਂਟ ਹੋਇਆ?
ਨਹੀਂ, ਇੰਨਾ ਨਹੀਂ ਪਤਾ ਲੱਗਾ ਭਾਈ, ਅਸੀਂ ਤਾਂ ਤੁਰੇ ਆਏ ਤੇ ਬਸ ਇਹ ਮੌਕਾ ਸਾਡੇ ਉਹਨਾਂ ਵੀ ਲੈ ਕੇ ਟੈਕਸੀ ਤੇ ਗਿਆ।
ਕੀ ਨਾਂ ਹੈ ਭਾਜੀ ਆਪਣਾ?
ਮੇਰਾ ਨਾ ਜੀ ਹਰਦੇਵ ਸਿੰਘ ਜੀ।
ਹਾਂਜੀ। ਜਿਨ੍ਹਾਂ ਦੀ ਐਕਸੀਡੈਂਟ ਹੋਈ ਆ ਦੋ ਜਣਿਆਂ ਦੀ, ਕੀ ਲੱਗਦੇ ਸੀਗੇ ਤੁਹਾਡੇ?
ਮੇਰਾ ਬੇਟਾ ਸੀ ਜੀ।
ਕੀ ਨਾਂ ਸੀਗਾ?
ਉਹਦਾ ਨਾਂ ਅਰਸ਼ਦੀਪ ਜੀ।
ਜਿਹੜਾ ਦੂਜਾ ਇਹਦੀ ਡੈਥ ਹੋਈ ਉਹ ਕੌਣ ਸੀਗਾ?
ਨੌ ਆ ਜੀ।
ਕੀ ਨਾਂ ਹੈ ਉਹਨਾਂ ਦਾ?
ਕਿੱਥੇ ਜਾ ਰਹੇ ਜੀ?
ਕਾਜਲ ਜੀ।
ਅੱਛਾ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਜੀ ਪਿੰਡੋਂ ਹੀ ਆਇਆ ਜੀ, ਪਲਾਉਣ ਡੇ ਸੀ ਜੀ ਹਲੇ ਜੀ।
ਕਿਹੜਾ ਪਿੰਡ ਤੁਹਾਡਾ?
ਪੱਧਰੀ ਕਲਾਂ ਜੀ।
ਅੱਛਾ, ਤੇ ਪੱਧਰੀ ਕਲਾਂ ਤੋਂ ਕਿੱਥੇ ਜਾ ਰਹੇ ਸੀਗੇ?
ਇਹ ਭਿੱਖੀਵਿੰਡ ਦਵਾ ਲੈਣੀ ਆਏ ਸੀ ਤੇ ਪਤਾ ਨਹੀਂ ਜਾਣ ਡੇ ਸੀ ਪਿੰਡ ਨੂੰ ਕਿ ਆਉਣ ਡੇ ਹੋਏ, ਇੰਨਾ ਨਹੀਂ ਜੀ ਪਤਾ ਜੀ।
ਕੱਚ ਵੱਜੇ?
ਕਾਹਦੇ ਨਾਲ ਹੋਇਆ?
ਇਹ ਆਂਦੇ ਮੋਟਰਸਾਈਕਲ 'ਚ ਵੱਜੇ ਜੀ, ਮੈਂ ਤੇ ਵੇਖਿਆ ਨਹੀਂ ਹੋਣਾ ਇਹਨੂੰ ਤੇ ਇੱਕ ਮੰਦੀ ਹਾਲਤ ਸੀ ਤੇ ਜਦ
ਦੋਵਾਂ ਦੀ ਡੈਥ ਹੋ ਗਈ ਹੈ।
ਅੱਜ ਦੋਵਾਂ ਦੀ ਜੀ।
ਬੱਚੇ ਕਿੰਨੇ ਇਹਨਾਂ ਦੇ ਜੀ?
ਵਿਆਹ ਹੀ ਆ ਹੋਇਆ ਜੀ।
ਅੱਛਾ, ਵਿਆਹ ਹੀ ਹੋਇਆ। ਤੇ ਪੁਲਿਸ ਗਈ ਮੌਕੇ ਤੇ ਜਦੋਂ ਐਕਸੀਡੈਂਟ ਹੋਇਆ?
ਹਾਂਜੀ, ਸਾਡੇ ਜਾਂਦੇ ਤਾਂ ਮੈਂ ਵੀ ਭਿੱਖੀ ਵੰਡੇ ਇੱਥੇ ਸੀ ਜੀ ਕੋਲ ਪੁਲਿਸ ਵਾਲੇ ਜੀ।
ਅੱਛਾ।
ਹਾਂਜੀ।
ਇਹਨਾਂ ਲਿਆਂਦਾ ਤੇ ਹਸਪਤਾਲ ਦਿਖਾਇਆ ਹੋਣਗੇ ਕਿ ਜਾਂ ਮੌਕੇ ਤੇ ਡੈਥ ਹੋ ਗਈ?
ਨਹੀਂ, ਉੱਥੇ ਹੀ ਉੱਥੇ ਹੀ ਮੌਕੇ ਤੇ ਮੌਤ ਹੋ ਗਈ ਹੈ ਜੀ।
ਠੀਕ।
ਕੀ ਨਾਂ ਹੈ ਭਾਈ ਤੁਹਾਡਾ?
ਗੁਰਜੀਤ ਸਿੰਘ।
ਜਿਹੜੇ ਆਨੰਦ ਹਸਪੀਟਲ ਜਿਹੜੇ ਐਕਸੀਡੈਂਟ ਇੱਥੇ ਛਾਉਣੀ ਦੇ ਲਾਗੇ ਹੋਇਆ, ਉਹ ਕੀ ਲੱਗਦੇ ਨੇ ਤੁਹਾਡੇ ਜਿਹੜੇ ਇੱਥੇ ਐਡਮਿਟ ਨੇ?
ਉਹ ਭਾਈ ਭਾਈ ਭਰਾ ਆ ਮੇਰਾ।
ਕੀ ਨਾਂ ਹੈ ਉਹਨਾਂ ਦਾ?
ਜਸਪਾਲ ਸਿੰਘ।
ਪਿਤਾ ਜੀ ਦਾ ਨਾਮ?
ਨਰਿੰਦਰ ਸਿੰਘ।
ਪਿੰਡ ਕਿਹੜਾ?
ਸਿੰਘਪੁਰਾ।
ਕੀ ਗੱਲ ਹੋਈ ਹੈ, ਐਕਸੀਡੈਂਟ ਹੋਇਆ ਕਿੱਦਾਂ?
ਇਹ ਸਾਰਾ ਇਦਾਂ ਵੀ ਅਸੀਂ ਉਹ ਪਿੰਡ, ਮੈਂ ਘਰ ਆ ਆਪਦੇ, ਤੇ ਉੱਥੋਂ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਫਿਰ ਅਸੀਂ ਇਹਨੂੰ ਉੱਥੋਂ ਲੈ ਕੇ ਇੱਥੇ ਆਏ।
ਕੱਲਾ ਇਹਨਾਂ ਦਾ ਹੋਇਆ, ਕਿਹੜੀ ਸੰਦ ਚ ਵੱਜੇ ਨੇ?
ਪਤਾ ਨਹੀਂ, ਇਹ ਗੱਡੀ ਆਉਂਦੇ ਸੀ ਵੀ ਉੱਥੇ ਦੱਸਦੇ ਆ ਵੀ ਗੱਡੀ ਦੇ ਵਿੱਚ ਵੱਜੇ ਆ।
ਅੱਛਾ ਜੀ।
ਹਾਂਜੀ।
ਇੱਕ ਐਕਸੀਡੈਂਟ ਹੋਰ ਹੋਇਆ ਜਿਹਦੇ ਵਿੱਚ ਮੀਆਂ ਬੀਬੀ ਦੀ ਡੈਥ ਹੋਈ ਆ, ਕਹਿੰਦੇ ਉਹਨਾਂ ਦੇ ਨਾਲ ਹੋਇਆ ਐਕਸੀਡੈਂਟ।
ਆ ਉਹਨਾਂ ਦਾ ਬਣੀ ਇਹ ਚੱਕਰ ਕੀ ਬਣਿਆ, ਇਹ ਗੱਡੀ ਦੋ ਦੇ ਵਿੱਚ ਵੱਜੀ ਇਹਨਾਂ ਦੇ।
ਅੱਛਾ ਜੀ।
ਪਹਿਲਾਂ ਉਹਦੇ ਵਿੱਚ ਵੱਜੀ, ਮੁੜ ਕੇ ਇਹਦੇ ਚ ਵੱਜ ਗਈ ਜਾ।
ਉਹਨਾਂ ਦੀ ਡੈਥ ਹੋ ਗਈ ਆ ਜਿਹੜੇ ਦੂਜੇ ਆ ਦੋ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਜਿਹੜਾ ਪੇਸ਼ੈਂਟ ਹੈ ਉਹ ਕਿੱਦਾਂ ਹੈ?
ਇਹ ਸੀਰੀਅਸ ਹੈ ਵੀ ਬਹੁਤ ਜ਼ਿਆਦਾ।
ਗੱਡੀ ਦਾ ਪਤਾ ਲੱਗਾ ਕਿਹੜੀ ਹੋਊਗੀ?
ਗੱਡੀ ਪਤਾ ਨਹੀਂ ਅਸੀਂ ਤੇ ਪਤਾ ਨਹੀਂ ਗਿਆ, ਅਸੀਂ ਤੇ ਦੁਬਾਰਾ ਉਹ ਤੋਂ ਲੈ ਕੇ ਆ ਗਏ ਇੱਥੇ ਛੇਤੀ।
ਮੌਕੇ ਤੇ ਪੁਲਿਸ ਆਈ ਹੈ ਇੱਥੇ?
ਇਹ ਤਾਂ ਪਤਾ ਨਹੀਂ ਲੱਗਾ ਸਾਨੂੰ, ਤੇ ਉਹਨਾਂ ਨੇ ਆਖਿਆ ਦਵਾ ਦਵਾ ਇਹਨੂੰ ਅਸੀਂ ਲੈ ਕੇ ਰੇਹੜੀ ਤੇ ਪਾ ਕੇ ਤੇ ਲੈ ਕੇ ਆਏ ਹਾਂ ਥੋੜੀ ਮੋਟਰਸਾਈਕਲ ਵਾਲੀ ਰੇਹੜੀ ਤੇ।
ਠੀਕ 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 ਹੈ ਜੀ।
ਕੋਈ ਨਹੀਂ ਗੱਡੀ ਗੁੱਡੀ ਲੱਭੀ ਸਾਨੂੰ ਉਦੋਂ, ਨਾ ਕੋਈ ਐਂਬੂਲੈਂਸ ਆਈ ਆ।
ਠੀਕ ਹੈ ਜੀ।
ਮੌਕੇ ਤੇ ਜਾ ਕੇ ਅਸੀਂ ਤਾਂ ਘਰੋਂ ਗਏ ਆ ਤੇ ਜਾ ਕੇ ਦਵਾ ਦਵਾ ਲੈ ਕੇ ਆਏ ਇਹਨੂੰ।
ਠੀਕ ਹੈ ਜੀ। ਹਾਂਜੀ ਭਾਜੀ, ਆ ਜਿਹੜਾ ਦੋ ਮੀਆਂ ਬੀਬੀ ਦੀ ਡੈਥ ਹੋਈ ਹੈ, ਕੌਣ ਆ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਜੀ ਪੱਧਰੀ ਦੇ ਰਹਿਣ ਵਾਲੇ ਜੀ।
ਕਿੱਦਾਂ ਕੀ ਗੱਲਬਾਤ ਹੋਈ ਆ?
ਇਹਨਾਂ ਦਾ ਜੀ ਐਕਸੀਡੈਂਟ ਹੋਇਆ ਜੀ।
ਕਿਹੜੀ ਜਗ੍ਹਾ?
ਇਹ ਸਿੰਘਪੁਰ ਹੋਇਆ ਜੀ।
ਅੱਛਾ ਜੀ, ਤੇ ਕੋਈ ਪਤਾ ਲੱਗਾ ਕਿੰਨੇ ਕੁ ਵਜੇ ਦੇ ਕਰੀਬ ਦੀ ਗੱਲ ਆ?
ਇਹ ਜੀ ਇਸ ਗੱਲ ਨੂੰ ਅਹ, ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਜੀ।
ਅੱਛਾ ਜੀ, ਤੇ ਡੈਥ ਜਿਹੜੀ ਇਹਨਾਂ ਦੀ ਮੌਕੇ ਤੇ ਹੋ ਗਈ ਆ?
ਮੌਕੇ ਤੋਂ ਵੀ ਜੀ।
ਮੀਆਂ ਬੀਬੀ ਦੀ ਪਹਿਚਾਣ ਕੀ ਹੋਈ ਆ?
ਇਹ ਜੀ ਆਪਣੇ ਅਰਸ਼ਦੀਪ ਸਿੰਘ ਆ ਇਹ ਇਹਦੇ ਨਾਂ ਤੇ ਇਹਦੇ ਨਾਂ ਹੈਗਾ ਜੀ ਕਾਜਲ।
ਅੱਛਾ ਜੀ, ਤੇ ਇਹ ਐਕਸੀਡੈਂਟ ਜਿਹਦੇ ਨਾਲ ਹੋਇਆ ਉਹ ਸੈਕੰਡ ਪਰਸਨ?
ਉਹ ਜਿਹੜਾ ਮੋਟਰਸਾਈਕਲ ਵਾਲੇ ਆ ਜੀ, ਉਹ ਉਹਨਾਂ ਦਾ ਵੀ ਜ਼ਿਆਦਾ ਮਾੜੀ ਹਾਲਤ ਆ, ਉਹ ਨਾਭਾ ਹਸਪਤਾਲ ਜਿਹੜਾ ਜੀ ਐਡਮਿਟ ਆ।
ਉਹ ਕਿੱਥੋਂ ਦਾ ਰਹਿਣ ਵਾਲਾ ਮੁੰਡਾ?
ਠੀਕ ਹੈ ਜੀ। ਹੁਣ
ਉਹ ਸਿੰਘਪੁਰ ਤੋਂ ਰਹਿਣ ਵਾਲੇ।
ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਕਾਰਵਾਈ ਜਿੱਦਾਂ ਵੀ ਹੋਊਗਾ ਉਹਨਾਂ ਦੇ ਪੈ- ਅਹ ਬਿਆਨ ਲਿਖਾਂਗੇ, ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਹੈ ਕਰਾਂਗੇ।
ਠੀਕ।